ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਦੋਂ ਕਿਸੇ ਦਾ ਵਕਤ ਬਦਲਣ ਵਾਲਾ ਹੋਵੇ ਤੇ ਕਿਹੜੇ ਪੰਜ ਸੰਕੇਤ ਉਹਨਾਂ ਨੂੰ ਮਿਲਦੇ ਨੇ ਅੱਲਾਹ ਤਾਲਾ ਵੱਲੋਂ, ਪੀਰਾਂ ਫਕੀਰਾਂ ਵੱਲੋਂ। ਤੇ ਸੰਗਤ ਜੀ, ਅੱਜ ਇਸੇ ਬਾਰੇ ਹੀ ਗੱਲ ਕਰਾਂਗੇ। ਅੱਗੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ, ਅਸੀਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਆਖਦੇ ਸੀ ਕਿ ਇਸ ਵੀਡੀਓ ਨੂੰ ਤੁਸੀਂ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਪਰ ਹੁਣ ਤੋਂ ਅਸੀਂ ਇਹ ਨਹੀਂ ਕਹਾਂਗੇ, ਕਿਉਂਕਿ ਸੰਗਤ ਜੀ, ਅਸੀਂ ਬਹੁਤ ਕਹਿ ਕੇ ਦੇਖ ਲਿਆ, ਨਾ ਹੀ ਤੁਸੀਂ ਵੀਡੀਓ ਨੂੰ ਲਾਈਕ ਕਰਦੇ, ਨਾ ਹੀ ਸਬਸਕ੍ਰਾਈਬ ਕਰਦੇ। ਹੁਣ ਤੋਂ ਸੰਗਤ ਜੀ, ਤੁਸੀਂ ਇੱਦਾਂ ਦਾ ਕੁਝ ਨਹੀਂ ਕਰਨਾ। ਹੁਣ ਇਹ ਚੈਨਲ ਅੱਲਾਹ ਤਾਲਾ 11ਵੀਂ ਵਾਲੀ ਸਰਕਾਰ ਆਪੇ ਹੀ ਚਲਾ ਦੇਣਗੇ। ਜੇ ਉਹਨਾਂ ਦੀ ਮਰਜ਼ੀ ਹੋਈ ਚਲਾਣਾ ਤੇ ਉਹ ਚਲਾ ਦੇਣਗੇ। ਜੇਕਰ ਉਹ ਨਹੀਂ ਵੀ ਚਲਾਣਗੇ ਤਾਂ ਵੀ ਅਸੀਂ ਉਹਨਾਂ ਦੀ ਰਜ਼ਾ ਵਿੱਚ ਖੁਸ਼ ਹਾਂ, ਕਿਉਂਕਿ ਸਾਡਾ ਇੱਕ ਇੱਕ ਸਾਹ ਉਹਨਾਂ ਦੀ ਰਜ਼ਾ ਵਿੱਚ ਹੀ ਚੱਲਦਾ ਹੈ। ਸੰਗਤ ਜੀ, ਅਸੀਂ ਹੁਣ ਲੋਕਾਂ ਦੇ ਅੱਗੇ ਹੱਥ ਨਹੀਂ ਅੱਡਣੇ। ਲੋਕ ਉਹੀ ਵੀਡੀਓ ਦੇਖਣ ਜੋ ਉਹਨਾਂ ਨੂੰ ਮਨੋਰੰਜਨ ਕਰਦੀਆਂ ਨੇ, ਉਸੇ ਨੂੰ ਹੀ ਲਾਈਕ ਤੇ ਸਬਸਕ੍ਰਾਈਬ ਕਰਨ, ਕਿਉਂਕਿ ਸਾਡੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਨ ਦੀ ਕੋਈ ਲੋੜ ਨਹੀਂ। ਇਹ ਵੀਡੀਓ ਅਸੀਂ ਉਹਨਾਂ ਲਈ ਬਣਾ ਰਹੇ ਹਾਂ ਜਿਹੜੇ ਸਾਡੀ ਵੀਡੀਓ ਨੂੰ ਦੇਖਦੇ ਨੇ। ਸੰਗਤ ਜੀ, ਮੇਰੇ ਮਨ ਦੇ ਅੰਦਰ ਇਹ ਗੱਲਾਂ ਚੱਲਦੀਆਂ ਪਈਆਂ ਸੀ, ਇਸ ਲਈ ਮੈਂ ਇਹ ਸਾਰੀਆਂ ਗੱਲਾਂ ਬੋਲ ਦਿੱਤੀਆਂ ਨੇ। ਸੰਗਤ ਜੀ, ਸਾਰੇ ਗਿਲੇ ਸ਼ਿਕਵੇ ਕਰਕੇ ਹੁਣ ਅੱਗੇ ਦੀ ਗੱਲ ਸ਼ੁਰੂ ਕਰਦੇ ਹਾਂ ਕਿ ਉਹ ਕਿਹੜੇ ਪੰਜ ਸੰਕੇਤ ਨੇ ਜੋ ਸਾਨੂੰ ਵਕਤ ਬਦਲਣ ਤੇ ਮਿਲਦੇ ਨੇ। ਸੰਗਤ ਜੀ, ਹਜ਼ਰਤ ਅਲੀ ਜੀ ਦਾ ਫਰਮਾਨ ਹੈ ਕਿ ਜਦੋਂ ਕਿਸੇ ਇਨਸਾਨ ਦਾ ਵਕਤ ਬਦਲਣ ਵਾਲਾ ਹੋਵੇ, ਮਤਲਬ ਕਿ ਚੰਗਾ ਵਕਤ ਆਉਣ ਵਾਲਾ ਹੋਵੇ, ਸੰਗਤ ਜੀ, ਉਸ ਇਨਸਾਨ ਵਿੱਚ ਅੱਲਾਹ ਤਾਲਾ ਵੱਲੋਂ ਪੰਜ ਨਿਸ਼ਾਨੀਆਂ ਜ਼ਾਹਿਰ ਕੀਤੀਆਂ ਜਾਂਦੀਆਂ ਨੇ। ਸੰਗਤ ਜੀ, ਪਹਿਲਾ ਸੰਕੇਤ ਇਹ ਹੈ, ਉਸ ਇਨਸਾਨ ਦੀ ਤੜਕ ਵੇਲੇ ਆਪਣੇ ਆਪ ਅੱਖ ਖੁੱਲ੍ਹਣ ਲੱਗ ਪੈਂਦੀ ਹੈ। ਦੂਸਰਾ ਸੰਕੇਤ ਇਹ ਹੈ, ਉਸ ਇਨਸਾਨ ਨੂੰ ਆਪਣੇ ਦੀਨ ਦੀ ਸਮਝ ਆਉਣ ਲੱਗ ਪੈਂਦੀ ਹੈ। ਉਹ ਆਪਣੇ ਧਰਮ ਦੇ ਵਿੱਚ ਪੱਕਾ ਹੋਣ ਲੱਗ ਪੈਂਦਾ ਹੈ। ਉਹ ਆਪਣੀ ਬੰਦਗੀ ਇਬਾਦਤ ਵਿੱਚ ਹੀ ਰੁੱਝਿਆ ਰਹਿੰਦਾ ਹੈ। ਉਹ ਬਿਨਾਂ ਕਿਸੇ ਦੇ ਸਮਝਾਏ ਆਪਣੇ ਦੀਨ ਤੇ ਚੱਲਿਆ ਰਹਿੰਦਾ ਹੈ। ਸੰਗਤ ਜੀ, ਤੀਜਾ ਸੰਕੇਤ ਇਹ ਹੈ ਕਿ ਉਸ ਇਨਸਾਨ ਤੇ ਅੱਲਾਹ ਦੀ ਤਰਫੋਂ ਲਾਜ਼ਮੀ ਅਜ਼ਮਾਇਸ਼ ਆਏਗੀ। ਜਿਹਦਾ ਵਕਤ ਬਦਲਣ ਵਾਲਾ, ਅੱਲਾਹ ਉਸ ਨੂੰ ਜ਼ਰੂਰ ਅਜ਼ਮਾਣਗੇ।
ਸੰਗਤ ਜੀ, ਚੌਥੀ ਨਿਸ਼ਾਨੀ ਇਹ ਹੈ ਕਿ ਉਸ ਇਨਸਾਨ ਦੇ ਚਿਹਰੇ ਤੇ ਕੁਦਰਤੀ ਨੂਰ ਆਉਣ ਲੱਗ ਪਵੇਗਾ। ਉਹ ਇਨਸਾਨ ਆਪਣੇ ਆਪ ਨੂੰ ਸੋਹਣਾ ਮਹਿਸੂਸ ਕਰੇਗਾ, ਕਿਉਂਕਿ ਅੱਲਾਹ ਤਾਲਾ ਵੱਲੋਂ ਉਸ ਨੂੰ ਨੂਰ ਅਤਾ ਕੀਤਾ ਜਾਂਦਾ ਹੈ। ਸੰਗਤ ਜੀ, ਪੰਜਵਾਂ ਸੰਕੇਤ ਹੈ ਕਿ ਉਸ ਇਨਸਾਨ ਦੇ ਖਰਚੇ ਵਿੱਚ ਕਮੀ ਆਉਣ ਲੱਗ ਪਵੇਗੀ। ਉਹਦਾ ਦੁਨੀਆਦਾਰੀ ਦੀ ਚੀਜ਼ਾਂ ਤੋਂ ਲਗਾਵ ਖਤਮ ਹੋ ਜਾਵੇਗਾ। ਸੰਗਤ ਜੀ, ਜਿਸ ਇਨਸਾਨ ਦੇ ਵਿੱਚ ਇਹ 5 ਨਿਸ਼ਾਨੀਆਂ ਪਾਈਆਂ ਜਾਂਦੀਆਂ ਨੇ, ਸਮਝ ਜਾਵੋ ਕਿ ਅੱਲਾਹ ਤਾਲਾ ਉਸ ਦੇ ਉੱਤੇ ਮਿਹਰਬਾਨ ਨੇ। ਸੰਗਤ ਜੀ, ਇਹ ਸੀ ਉਹ 5 ਨਿਸ਼ਾਨੀਆਂ ਜਿਹੜੀਆਂ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਚੰਗਾ ਜੀ ਸੰਗਤ ਜੀ, ਅਗਲੇ ਵੀਡੀਓ ਵਿੱਚ ਮਿਲਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ।